ਦੋ ਬੰਦੇ ਮੇਰੇ ਤੇ ਕਾਰਵਾਈ ਕਰਾ ਸਕਦੇ ਨੇ, ਜਾਂ ਮੋਦੀ ਜਾਂ ਭਗਵੰਤ ਮਾਨ। ਦੋ ਇਹਨਾਂ ਤੋਂ ਇਲਾਵਾ ਮੇਰੇ ਤੇ ਕਾਰਵਾਈ ਨਹੀਂ ਹੋ ਸਕਦੀ। ਤੁਹਾਡਾ ਬਹੁਤ ਵੱਡਾ ਭਰਮ ਭੁਲੇਖਾ ਹੈ। ਜਦੋਂ ਮੁੱਖ ਮੰਤਰੀ ਐਸਐਸਪੀ ਨੂੰ ਕਹੂਗਾ, ਮੋਹਾਲੀ ਵਾਲੇ ਐਸਐਸਪੀ ਨੂੰ ਕਹੂ ਵੀ ਭਾਨੇ ਨੂੰ ਠੋਕ ਚੱਕ ਕੇ, ਭਾਨੇ ਨੂੰ ਅੰਦਰ ਸੱਟ, ਉਹ ਫੇਰ ਸਿੱਟੂਗਾ, ਐ ਨਹੀਂ ਸਿੱਟਦਾ ਉਹ। ਉਹਨੂੰ ਪਤਾ ਹੈ ਤੁਸੀਂ ਕਿਹਦੇ ਕੋਲੇ ਜਾਂਦੇ ਹੋ? ਮੁੱਖ ਮੰਤਰੀ ਕੋਲੇ। ਸਾਰੇ ਏਜੰਟ ਮਾਫੀਆ ਮੁੱਖ ਮੰਤਰੀ ਕੋਲੇ ਇਕੱਠੇ ਹੋ ਕੇ ਜਾਓ ਵੀ ਭਾਨੇ ਨੇ ਸਾਨੂੰ ਬਹੁਤ ਤੰਗ ਪਰੇਸ਼ਾਨ ਕਰਿਆ ਹੋਇਆ, ਭਾਨਾ ਸਾਨੂੰ ਜਿਉਣ ਨਹੀਂ ਦਿੰਦਾ, ਭਾਨਾ ਸਾਨੂੰ ਗਾਲਾਂ ਕੱਢਦਾ, ਭਾਨੇ ਨੇ ਧਰਨੇ ਲਵਾਉਂਦਾ। ਤੁਸੀਂ ਉਹਦੇ ਕੋਲੇ ਜਾ ਕੇ ਜਾਓ ਜੀ, ਭਾਨੇ ਨੂੰ ਫਾਂਸੀ ਦਿਵਾਉਣੀ ਅਸੀਂ, ਭਾਨੇ ਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਕਰਾਉਣੀ ਆ ਅਸੀਂ। ਤੁਸੀਂ ਉਹਦੇ ਕੋਲੇ ਜਾ ਕੇ ਫਰਿਆਦ ਕਰੋ, ਸਾਰੇ ਜਾਣੇ ਇਕੱਠੇ ਹੋ ਕੇ ਮੀਡੀਆ ਨਾਲ ਲੈ ਕੇ ਜਾਓ, ਮੁੱਖ ਮੰਤਰੀ ਨੂੰ ਜਾ ਕੇ ਮਿਲੋ, ਭਗਵੰਤ ਮਾਨ ਨੂੰ, ਵੀ ਭਾਨੇ ਨੂੰ ਅਸੀਂ ਫਾਂਸੀ ਲਵਾਉਣੀ ਆ, ਉਹਨੇ ਸਾਨੂੰ ਸਾਡਾ ਜਿਉਣਾ ਹਰਾਮ ਕਰਿਆ ਹੋਇਆ ਜੀ। ਜਾਂ ਜਿਹੜੇ ਤੁਸੀਂ ਫੁੱਦੂ ਫੁੱਦੂ ਲੋਕਾਂ ਨੂੰ ਤੁਸੀਂ ਕਿਤੇ ਲੈ ਕੇ ਭੇਜਦੇ ਹੋ ਵੀ ਭਾਨੇ ਦਾ ਪਿੱਛਾ ਕਰੋ, ਭਾਨੇ ਦਾ ਇਹ ਕਰੋ, ਮੈਨੂੰ ਕੋਈ ਪਰਵਾਹ ਨਹੀਂ। ਮੈਨੂੰ ਕੀ ਮਰ ਜੂ, ਮੈਂ ਤਾਂ ਸਕੂਨ ਨਾਲ ਉਹਦੀ, ਮੈਂ ਤਾਂ ਮਰਨਾ ਚਾਹੁੰਦਾ। ਮੈਂ ਕਹਿੰਦਾ ਅਜਿਹੀ ਮੌਤ ਆਵੇ ਜਿਹੜੀ ਲੋਕਾਂ ਲਈ ਕੁਝ ਕਰਦੇ ਮਰੇ, ਕੁਝ ਮੈਨੂੰ ਮਰਵਾਉਣਾ ਚਾਹੁੰਦੇ ਮਰਵਾਓ, ਮੈਨੂੰ ਤਾਂ ਬੜਾ ਸਕੂਨ ਆ ਇਸ ਚੀਜ਼ 'ਚ। ਬੰਦੇ ਦੀ ਤੁਸੀਂ ਕਰਪਟ ਲੋਕ ਹੋ। ਇੱਕ ਦਿਨ ਮੇਰੇ ਕੋਲੇ ਪਿਛਲੇ ਦਿਨ ਏਜੰਟ ਆ ਗਿਆ, ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਸ਼ੂਟਿੰਗ ਕਰਦਾ ਸੀਗਾ। ਮੈਨੂੰ ਕਹਿੰਦਾ ਵੀ ਐਂ ਕਰਕੇ, ਕਹਿੰਦਾ ਤੇਰਾ ਤੂੰ ਬਹੁਤ ਕਹਿੰਦਾ ਲੋਕਾਂ ਲਈ ਲੜ ਰਿਹਾ, ਪਰ ਕਹਿੰਦਾ ਕਿੰਨਾ ਸਮਾਂ ਹੈ ਤੂੰ ਕਰਦਾ ਰਹੇਗਾ, ਕਿੰਨਾ ਸਮਾਂ ਐ ਕਰਦਾ ਰਹੇਗਾ, ਤੂੰ ਰਾਜਨੀਤੀ 'ਚ ਵਗ ਜਾ, ਤੂੰ ਇੱਧਰ ਨੂੰ ਵਗ ਜਾ, ਤੇਰਾ ਗੋਲ ਕੀ ਹੈ, ਤੇਰਾ ਨਿਸ਼ਾਨਾ ਕੀ ਹੈ? ਉਹ ਮੈਂ ਕਿਹਾ ਤੇਰੇ ਦਿਮਾਗ 'ਚ ਪੈਸਾ ਚੱਲਦਾ, ਤੂੰ ਪੈਸਾ ਬਹੁਤ ਕਮਾ ਲਿਆ। ਮੈਂ ਕਿਹਾ ਤੂੰ ਐ ਦੱਸ ਦੇ, ਮੈਂ ਕਿਹਾ ਮੈਂ ਉਹ ਗੁਰੂਆਂ ਨੂੰ ਮੰਨਦਾ, ਮੈਂ ਉਹਨਾਂ ਨੂੰ ਮੰਨਦਾ ਜਿਹੜੇ ਚਰਖੜੀਆਂ ਤੇ ਚੜ੍ਹ ਗਏ, ਜਿਹੜੇ ਤੱਤੀ ਤਵੀਆਂ ਤੇ ਬਹਿ ਗਏ। ਜੇ ਮੇਰੇ ਵਰਗੇ ਸੜੇ ਬੰਦੇ ਦੀ ਮੌਤ ਹੁੰਦੀ ਹੈ ਲੋਕਾਂ ਦੇ ਕੰਮ ਦੇ ਵਿੱਚ, ਮੇਰੇ ਇਸ ਤੋਂ ਇਲਾਵਾ ਮੈਨੂੰ ਹੋਰ ਕੁਝ ਨਹੀਂ ਜ਼ਿੰਦਗੀ ਚਾਹੀਦਾ। ਤੁਸੀਂ ਜਿੰਨਾ ਅੱਡੀ ਚੋਟੀ ਦਾ ਜ਼ੋਰ ਲਾਉਣਾ ਲਾ ਲਿਓ, ਭੈਣ ਚੋਦੋ, ਤੁਸੀਂ ਅੱਜ ਜਾ ਜਾ ਕੇ ਮੀਟਿੰਗਾਂ ਕਰਦੇ, ਤੁਸੀਂ ਜਿੰਨਾ ਜ਼ੋਰ ਲਾਉਣਾ ਤੁਸੀਂ ਲਾ ਲਿਓ, ਤੁਹਾਡਾ ਸਾਰਿਆਂ ਦੀ ਮੰਜੀ ਪੀੜ੍ਹੀ ਠੋਕੂ। ਮੈਂ ਮਰਨਾ, ਮੈਂ ਮੱਥਿਆ ਹੋਇਆ ਵੀ ਮੈਂ ਮਰਨਾ। ਤੁਸੀਂ ਕੀ ਕਹਿੰਦੇ ਹੋ ਕਾਰਵਾਈ ਕਰਾਉਂਗੇ? ਤੁਸੀਂ ਕਰਵਾਓ। ਤੁਹਾਡੇ ਤੋਂ 50 ਬੰਦਿਆਂ ਦੇ ਤੁਹਾਡੇ ਵਿੱਚੋਂ ਫੋਨ ਆ ਗਏ, ਮੋਹਾਲੀ ਤੋਂ ਸਾਰਿਆਂ ਦੇ ਫੋਨ ਆਈ ਜਾਂਦੇ, ਕੰਮੀ ਤੁਹਾਡੇ ਜਾਂਦੇ ਨੇਗੇ ਬੰਦੇ, ਥਰ ਥਰ ਕੰਮੀ ਜਾਂਦੇ ਨੇਗੇ, ਵਿੱਚੋਂ ਤੁਹਾਡੇ ਬੰਦੇ ਫੋਨ ਕਰੀ ਜਾਂਦੇ, ਤੁਸੀਂ ਮੇਰੇ ਖਿਲਾਫ ਜਾ ਕੇ ਮੀਟਿੰਗਾਂ ਕਰਦੇ ਹੋ, ਭਾਨੇ ਤੇ ਕਾਰਵਾਈ ਕਰਾਉਣੀ ਆ। ਮੈਂ ਸਾਰੀ ਦੁਨੀਆ ਨੂੰ, ਸਾਰੇ ਪੰਜਾਬ ਨੂੰ ਕਹਿਣਾ ਚਾਹੁੰਦਾ, ਮੈਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ, ਮੇਰਾ ਗੁਰੂ ਉਹ ਹੈ, ਮੌਜੂਦਾ ਗੁਰੂ ਹੈ, ਕਿਉਂਕਿ ਮੇਰੇ ਦਾੜ੍ਹੀ ਕੇਸ ਨਹੀਂ ਰੱਖੇ। ਦਾੜ੍ਹੀ ਕੇਸ ਰੱਖਣ ਨਾਲ ਕੋਈ ਠੀਕ ਆ ਨਾ ਗੱਲ, ਮੇਰੇ ਅੰਦਰ ਆਤਮਾ 'ਚ ਮੇਰੇ ਰੱਬ ਵੱਸਦਾ। ਮੇਰੇ ਤੇ ਕੋਈ 5 ਰੁਪਏ ਇਹਨਾਂ 'ਚੋਂ ਬੰਦਾ ਸਾਬਤ ਕਰ ਦੇ, ਮੈਂ ਚੈਲੰਜ ਕਰਦਾ, ਗਲ ਘਟਾ ਦੂੰ। ਕਿਸ ਤੋਂ ਪੈਸੇ ਜਿਹਤੋਂ ਦਵਾਏ ਹੋਣ, ਉਹ ਕਿਸ ਦੇ ਲੈਤੇ ਹੋਣ ਜਾਂ ਏਜੰਟ ਕੋਈ ਸਾਬਤ ਕਰ ਦੇ। ਇੱਕ ਕੱਲ ਫੁੱਦੂ ਜਿਹਾ ਬੰਦਾ ਲੱਗਿਆ ਪਿਆ ਸੀਗਾ, ਉਹ ਫੁੱਦੂ ਜੀ ਬੰਦੇ ਦੀ ਮੈਂ ਵੀਡੀਓ ਨਸ਼ਰ ਕਰਦਾ, ਉਹ ਲੱਗਿਆ ਪਿਆ ਸੀਗਾ ਜੀ, ਭਾਨੇ ਦੇ ਸਬੂਤ ਨੇ, ਲਿਆ ਪ੍ਰਾਹੁਣੇ ਦੇ ਸਬੂਤ ਕਿਹੜੇ ਨੇਗੇ, ਲਿਆਓ ਧਰੋ। ਇਸ ਕਰਕੇ ਇਹ ਜਿਹੜੀ ਭਰਮ ਭੁਲੇਖਾ ਹੁਣ ਤੁਸੀਂ ਕੱਢ ਦਿਓ, ਤੁਹਾਡਾ ਐਸਾ ਮੈਂ ਹੁਣ ਸਭ ਤੋਂ ਪਹਿਲਾਂ ਤਾਂ ਮੋਹਾਲੀ ਵਾਲਿਆਂ ਦੀ ਹੁਣ ਮੰਜੀ ਠੋਕੂੰ, ਕੱਲੇ ਕੱਲੇ ਬੰਦੇ ਦੀ ਮੰਜੀ ਠੋਕੂੰਗਾ ਮੈਂ, ਏਜੰਟਾਂ ਦੀ। ਇਹ ਪੰਜਾਬ ਦੇ ਵਿੱਚੋਂ ਇਹ ਮਾਫੀਆ ਖਤਮ ਕਰਾ ਕੇ ਛੱਡੂ। ਪਿਛਲੇ ਤੁਹਾਨੂੰ ਮੈਂ ਗੱਲ ਦੱਸਦਾ, ਪਿਛਲੇ ਜਿੰਨੇ ਵੀ ਅੱਜ ਮੈਂ ਪਹਿਲੀ ਵਾਰ ਇਹ ਗੱਲਾਂ ਬੋਲਦਾ ਭਾਵੁਕ ਹੋ ਕੇ, ਪਿਛਲੇ ਨਾ ਮੈਨੂੰ 6 ਮਹੀਨਿਆਂ ਤੋਂ ਮੈਨੂੰ ਨੈਸ਼ਨਲ ਮੀਡੀਆ ਦੇ ਫੋਨ ਆ ਰਹੇ ਨੇਗੇ। ਨੈਸ਼ਨਲ ਮੀਡੀਆ ਕਹਿੰਦਾ ਵੀ ਤੇਰੀ ਅਸੀਂ ਇਸ, ਮੈਨੂੰ ਨਾ ਕਈ ਜਿਹੜੇ ਚੈਨਲ ਜੇ ਵਿਕਾਊ ਨੇ, ਮੈਂ ਉਹਨਾਂ ਦਾ ਜਾਣਾ ਨਹੀਂ ਚਾਹੁੰਦਾ, ਜਿਹੜੇ ਸਾਡੇ ਕਿਸਾਨੀ ਅੰਦੋਲਨ ਵੇਲੇ ਕੀਤਾ ਕੰਮ। ਪਰ ਹੁਣ ਜਿਹੜਾ ਕਿ ਮੈਂ ਤੁਹਾਨੂੰ ਗੱਲ ਦੱਸਦਾ, ਤੁਸੀਂ ਗੱਲ ਸੁਣ ਲਿਓ, ਉਹ ਤੁਸੀਂ ਮਾਫੀਆ, ਏਜੰਟ ਮਾਫੀਆ ਗੱਲ ਸੁਣ ਲਿਓ। ਉਹ ਜਿਹੜਾ ਕਿ JW Marriott ਇੱਕ ਹੋਰ ਨਾ ਪਤਾ ਨਹੀਂ ਚੰਡੀਗੜ੍ਹ ਦੇ ਵਿੱਚ ਵੱਡਾ ਹੋਟਲ ਹੈ, ਉਹਦੇ ਵਿੱਚ ਪੰਜਾਬ ਦੇ ਮੰਤਰੀਆਂ ਤੋਂ ਲੈ ਕੇ ਮੇਰੀ ਸਪੈਸ਼ਲ ਮੈਨੂੰ ਇਸ ਏਜੰਟ ਮਾਫੀਆ ਦੇ ਮੁੱਦੇ ਤੇ ਮੈਨੂੰ ਸਪੈਸ਼ਲ ਬੁਲਾਇਆ ਜਾ ਰਿਹਾ ਹੈ, ਨੈਸ਼ਨਲ ਟੀਵੀ ਚੈਨਲਾਂ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਮੈਨੂੰ। ਇਹ ਤੁਹਾਨੂੰ ਗੱਲ ਦੱਸਦਾ ਮੈਂ, ਪਹਿਲਾਂ ਮੈਂ ਜਾ ਨਹੀਂ ਸੀ ਰਿਹਾ। ਦਲਜੀਤ ਵਰਗੇ ਐਵੇਂ ਨਹੀਂ ਐਡੇ ਵੱਡੇ ਵੱਡੇ ਨਾਮ ਬੋਲਦੇ ਨਾ ਬੰਦੇ ਐਡੇ ਵੱਡੇ ਜਿਹੜੇ ਜਿਹਨਾਂ ਨੂੰ ਦੁਨੀਆ ਪਿਆਰ ਕਰਦੀ ਹੈ, ਐਵੇਂ ਨਹੀਂ ਉੱਥੇ ਤੱਕ ਪਹੁੰਚ ਗਏ। ਇਹ ਗੁਰੂ ਸਾਹਿਬ ਦੀ ਕਿਰਪਾ ਹੈ, ਮਹਾਰਾਜ ਨੇ ਆਪ ਸੇਵਾ ਕਰਵਾਈ ਹੈ। ਇਸ ਕਰਕੇ ਮਹਾਰਾਜ ਨੇ ਆਪ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਡੋਲਣ ਨਹੀਂ ਦਿੱਤਾ। ਗੱਡੀਆਂ, ਕਾਰਾਂ, ਪੈਸੇ ਦੀਆਂ ਟੇਚੀਆਂ ਲਿਆ ਲਿਆ ਕੇ ਤੁਸੀਂ ਰੱਖੀਆਂ, ਕੋਈ ਬੰਦਾ ਅੱਜ ਤੱਕ ਭਾਨੇ ਨੂੰ ਖਰੀਦ ਨਹੀਂ ਸਕਦਾ। ਤੁਸੀਂ ਆਥਣ ਨੂੰ ਕਰੋੜ ਰੁਪਇਆ ਕਮਾਉਣੇ ਹੋ, ਮੈਨੂੰ ਤੁਹਾਨੂੰ 5 ਲੱਖ ਰੁਪਇਆ ਦੇਣੀ ਕਿੱਡੀ ਕੁ ਵੱਡੀ ਗੱਲ ਹੈ? ਮੈਨੂੰ ਤੁਹਾਨੂੰ 5 ਲੱਖ ਰੁਪਇਆ ਰੋਜ਼ ਦਾ ਦੇਣਾ ਕਿੱਡੀ ਕੁ ਵੱਡੀ ਗੱਲ ਹੈ? ਇਸ ਕੰਮ ਦੇ ਵਿੱਚੋਂ ਕਰੋੜਾਂ ਰੁਪਇਆ ਕਮਾ ਸਕਦੇ ਜੀ। ਸਭ ਤੋਂ ਵੱਡੀ ਜਿਹੜੀ ਮਾਇਆ ਹੈ, ਪੈਸੇ ਨੂੰ ਕੋਈ ਬੰਦਾ ਨਹੀਂ ਤਿਆਗ ਸਕਦਾ, ਕੋਈ ਲੀਡਰ ਨਹੀਂ ਤਿਆਗ ਸਕਦਾ। ਮੈਂ ਇਸ ਮੁੱਦੇ ਨੂੰ ਤਿਆਗ ਕੇ ਚੱਲਿਆ, ਮੈਂ ਇਸ ਨੂੰ ਠੋਕਰਾਂ ਮਾਰ ਕੇ ਚੱਲਿਆ, ਫਿਰ ਤਾਂ ਇੰਨਾ ਸਮਾਂ ਲੜਿਆ, ਇਸ ਲੱਤਾਂ ਮਾਰ ਕੇ ਇਸ ਪੈਸੇ ਨੂੰ ਚੱਲਿਆ ਵੀ ਭੈਣ ਚੋਦਾ ਵੀ ਇਹ ਮਾਇਆ ਤੋਂ ਕਰਾਉਣਾ ਕੀ ਹੈ ਤੂੰ। 50 ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਮੈਂ ਗੱਲ ਦੱਸਦਾ, ਪਿਛਲੇ 2-3 ਸਾਲਾਂ ਤੋਂ ਮੇਰਾ ਕਮਾਈ ਵੀ ਜ਼ੀਰੋ ਹੈ, ਪਰ ਮੈਂ ਜਿਵੇਂ ਵੇਲਾ ਪੂਰਾ ਕਰ ਰਿਹਾ ਮੈਨੂੰ ਪਤਾ ਮੇਰਾ ਕੰਮ ਚੱਲੀ ਜਾਂਦਾ, ਰੋਟੀ ਪਾਣੀ ਤੋਂ ਮੈਂ ਭੁੱਖਾ ਨਹੀਂ ਮਰਦਾ, ਸਾਰਾ ਕੁਝ ਵਧੀਆ ਚੱਲੀ ਜਾਂਦਾ ਮੇਰਾ। ਤੁਸੀਂ ਮੀਟਿੰਗਾਂ ਕਰਦੇ ਹੋ, ਤੁਸੀਂ ਭਾਨੇ ਤੇ ਕਾਰਵਾਈਆਂ ਕਰਾਉਣੀਆਂ ਨੇਗੀਆਂ, ਤੁਸੀਂ ਮੁੱਖ ਮੰਤਰੀ ਕੋਲੇ ਜਾਓ, ਮੈਂ ਤੁਹਾਨੂੰ ਇੱਕ ਦੁਬਾਰਾ ਇਹ ਗੱਲ ਦੱਸਦਾ, ਤੁਸੀਂ ਉਹਦੇ ਕੋਲੇ ਜਾਓ, ਉਹ ਮੇਰੇ ਤੇ ਲੱਗਦਾ, ਉਹਨੂੰ ਪਤਾ ਵੀ ਭਾਨਾ ਵਰਗੇ ਵੀ ਇਹਨਾਂ ਨੂੰ ਲੋਕ ਪਿਆਰ ਕਰਦੇ, ਤੁਸੀਂ ਉਹਦੇ ਕੋਲੇ ਜਾ ਕੇ ਜਿਹੜੀ ਮੇਰੇ ਤੇ ਕਾਰਵਾਈ ਕਰਾਓ, ਜਾਂ ਇਹਨਾਂ ਕੋਲੇ ਜਾਣ ਦਾ ਤੁਹਾਡਾ ਕੋਈ ਫਾਇਦਾ ਨਹੀਂ ਜਿਹੜਾ ਤੁਸੀਂ ਪ੍ਰਸ਼ਾਸਨ ਕੋਲੇ, ਅਫਸਰਾਂ ਕੋਲੇ ਤੁਰੇ ਫਿਰਦੇ ਹੋ। ਕਹਿੰਦੇ ਕਹਾਉਂਦੇ ਮੈਂ ਪੁਲਿਸ ਵਾਲਿਆਂ ਦੇ ਮੁਲਾਜ਼ਮਾਂ ਦੇ ਪੈਸੇ ਵਾਪਸ ਕਰਵਾਏ ਨੇ। ਕਿੰਨੇ ਮੁਲਾਜ਼ਮਾਂ ਦੇ ਪੈਸੇ ਵਾਪਸ ਕਰਵਾਏ ਨੇਗੇ ਜਿਨ੍ਹਾਂ ਨੂੰ ਤੁਸੀਂ, ਜਿਨ੍ਹਾਂ ਦੇ ਜਿਹੜੇ ਰਿਟਾਇਰ ਮੁਲਾਜ਼ਮ ਸੀਗੇ, ਜਿਨ੍ਹਾਂ ਨੇ ਸਾਰੀ ਸਾਰੀ ਪੂੰਜੀ ਇਕੱਠੀ ਕਰੀ, ਪੂੰਜੀ ਇਕੱਠੀ ਕਰਕੇ ਉਹਨਾਂ ਨੇ ਆਪਣੇ ਜਵਾਕਾਂ ਨੂੰ ਬਾਹਰ ਭੇਜਣਾ ਚਾਹੁੰਦੇ ਸੀ, ਤੁਸੀਂ ਉਹਨਾਂ ਨੂੰ ਲੁੱਟਿਆ, ਤੁਸੀਂ ਉਹਨਾਂ ਨੂੰ ਠੱਗਿਆ, ਤੁਸੀਂ ਉਹਨਾਂ ਨੂੰ ਠੱਗਿਆ, ਤੁਸੀਂ ਉਹਨਾਂ ਤੋਂ ਪੈਸੇ ਖਾਧੇ ਨੇਗੇ, ਉਹਨਾਂ ਦੇ ਪੈਸੇ ਵਾਪਸ ਕਰਵਾਏ ਨੇਗੇ। ਤੁਸੀਂ ਕਿਹਦੇ ਕੋਲੇ ਤੁਰੇ ਫਿਰਦੇ ਹੋ? ਠੀਕ ਆ, ਮੈਂ ਯਾਰ ਮੈਂ ਬੋਲਦਾ, ਮੈਂ ਕਈ ਮੈਨੂੰ ਲੋਕ ਇਸ ਚੀਜ਼ ਲਈ ਕਹਿ ਦਿੰਦੇ ਨੇ ਵੀ ਤੂੰ ਗਾਲਾਂ ਕੱਢਦਾ, ਤੂੰ ਉਹਨਾਂ ਨੂੰ ਉਲਟ ਬੋਲਦਾ। ਬਾਈ ਜੀ ਮੈਂ ਤੁਹਾਡੇ ਤੋਂ ਮਾਫੀ ਚਾਹੁੰਦਾ। ਇਹਨਾਂ ਨੇ ਲੋਕਾਂ ਨੂੰ ਇਹ ਜਿਵੇਂ ਦਫ਼ਤਰਾਂ 'ਚ ਲਿਜਾ ਲਿਜਾ ਕੇ ਗਾਲਾਂ ਕੱਢਦੇ ਨੇ ਨਾ ਬਾਈ ਜੀ, ਇਹ ਏਜੰਟ ਇਹ ਬਾਊਂਸਰਾਂ ਨੂੰ ਲੋਕਾਂ ਨੂੰ ਲਿਜਾ ਲਿਜਾ ਕੇ ਗਰੀਬਾਂ ਨੂੰ ਧਮਕਾਉਂਦੇ ਨੇਗੇ, ਫੇਰ ਬਾਈ ਮੈਨੂੰ ਗੁੱਸਾ ਚੜ੍ਹਦਾ ਬਾਈ। ਇਹਨਾਂ ਦੇ ਘਰਾਂ ਵਾਲੀਆਂ ਦੇ ਨਾਲ, ਇਹਨਾਂ ਦੇ ਕੋਲੇ ਡਿਫੈਂਡਰਾਂ ਗੱਡੀਆਂ, ਇਹਨਾਂ ਕੋਲੇ ਫੋਰਚੂਨਰਾਂ ਗੱਡੀਆਂ, ਇਹਨਾਂ ਕੋਲੇ ਇੰਨਾ ਇੰਨਾ ਮਹਿੰਗਾ, ਖਾਸ ਕਰਕੇ ਮੋਹਾਲੀ, ਜਲੰਧਰ, ਲੁਧਿਆਣਾ, ਪਟਿਆਲਾ ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਏਜੰਟ ਨੇ, ਇਹਨਾਂ ਕੋਲੇ ਐਡੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ। ਜਵਾਕਾਂ ਦੇ ਨਾਲ ਇਹਨਾਂ ਦੇ ਨਾਲ ਸਕੂਲ ਜਦੋਂ ਨਾ ਜਵਾਕ ਜਾਂਦੇ ਨੇ, ਉਹਨਾਂ ਕੋਲੇ ਬਾਊਂਸਰ, ਘਰ ਵਾਲੀਆਂ ਨਾਲ ਇਹਨਾਂ ਦੇ ਨਾਲ ਬਾਊਂਸਰ। ਤਾਂ ਕਰਕੇ ਬਈ ਇਹਨਾਂ ਨੂੰ ਮੈਂ ਗਾਲਾਂ ਕੱਢਦਾ। ਜਦੋਂ ਗਰੀਬ ਬੰਦਾ ਜਾਂਦਾ ਨਾ ਦਫ਼ਤਰ ਦੇ ਵਿੱਚ, ਗਰੀਬ ਬੰਦੇ ਨੂੰ ਗਾਲਾਂ ਕੱਢ ਕੱਢ ਕੇ ਮੋੜਦੇ ਨੇ, ਤਾਂ ਮੈਂ ਉਹਨਾਂ ਨੂੰ ਗਾਲਾਂ ਕੱਢਦਾ ਬਾਈ। ਕਈ ਮੈਨੂੰ ਕਹਿ ਦਿੰਦੇ ਨੇ ਨਾ ਬੰਦੇ ਵੀ ਤੂੰ ਉਹਨਾਂ ਨੂੰ ਗਾਲਾਂ ਕੱਢਦਾ, ਬਾਈ ਮੈਂ ਤਾਂ ਗਾਲਾਂ ਕੱਢਦਾ, ਅੱਕਿਆ ਹੋਇਆ। ਗਰੀਬ ਬੰਦੇ ਨੂੰ ਬਾਈ ਇਹ ਅੰਦਰ ਨਹੀਂ ਵੜਨ ਦਿੰਦੇ, ਇਹ ਗਰੀਬ ਬੰਦੇ ਦੀ ਬੇਇੱਜ਼ਤੀ ਕਰਕੇ ਮੋੜਦੇ ਨੇ ਬਾਈ ਇਹ।
ਗਰੀਬ ਬੰਦੇ ਦੀ ਬੇਇੱਜ਼ਤੀ ਕਰ ਕਰਕੇ ਮੋੜਦੇ ਨੇ ਕਿ ਤਾਂ ਕਰਕੇ ਬਈ ਇਹਨਾਂ ਨੂੰ ਮੈਂ ਗਾਲਾਂ ਕੱਢਦਾ। ਮੈਂ ਇਹਨਾਂ ਨੂੰ ਬਦਲਾ ਲੈਣਾ ਉਹ ਲੋਕਾਂ ਦਾ, ਇਹਨਾਂ ਦਾ ਜਿਹੜਾ ਇਹਨਾਂ ਨੂੰ ਜਦੋਂ ਦਾ ਇਹਨਾਂ ਨੇ ਪੈਸਾ ਲੈਣਾ ਹੁੰਦਾ, ਉਹ ਤਾਂ ਇਹ ਚਾਹ ਕੌਫੀ ਸਾਰਾ ਕੁਝ ਪਿਆਉਂਦੇ ਨੇਗੇ। ਜਦੋਂ ਪੈਸਾ ਲੈ ਲੇ, ਫਿਰ 6 ਮਹੀਨਿਆਂ ਬਾਅਦ ਅਗਲੇ ਦੇ ਮਾਰਦੇ ਨੇ ਲੱਤ ਬੁੰਡ ਤੇ, ਠੀਕ ਹੈ ਨਾ ਗੱਲ, ਧਰ ਕੇ ਫਿਰ ਇਹ ਕੱਢਦੇ ਨੇ ਗਾਲਾਂ, ਫਿਰ ਇਹ ਗਾਲਾਂ ਕੱਢਦੇ ਨੇ ਬਾਈ। ਇਹ ਮਸਲਾ ਕਰਕੇ ਜਿਹੜਾ ਮੈਂ ਇਹਨਾਂ ਨੂੰ ਗਾਲਾਂ ਕੱਢਦਾ ਬਾਈ। ਤੁਸੀਂ ਜਿੰਨਾ ਜ਼ੋਰ ਲਾਉਣਾ ਲਾ ਲਿਓ, ਮੈਂ ਗਾਲਾਂ ਤੁਹਾਨੂੰ ਐਂ ਕੱਢੂੰ, ਤੁਹਾਡੇ ਬਾਗਾਂ 'ਚ ਧਰਨੇ ਐਂ ਲਾਊਂ, ਤੁਹਾਡੇ ਜਿਵੇਂ ਝੋਨਾ ਕਿੰਨਿਆਂ ਦਾ ਅੱਜ ਲਵਾਇਆ, ਉਹਨਾਂ ਦਾ ਝੋਨਾ ਵੀ ਐਂ ਲਵਾਵਾਂਗੇ ਤੁਹਾਡੇ ਬਾਹਾਂ 'ਚ, ਤੁਹਾਡੇ ਘਰਾਂ ਦੇ ਉੱਪਰ ਵੀ ਐਂ ਲਿਆ ਕੇ ਲੋਕ ਬਿਠਾਊਂ। ਜਿੰਨਾ ਤੁਸੀਂ ਜ਼ੋਰ ਲਾਉਣਾ ਹੋਇਆ ਲਾ ਲਿਓ। ਜੇ ਸਰਕਾਰ ਚੰਗੀ ਹੋਵੇ, ਸਰਕਾਰ ਕਾਨੂੰਨ ਨਾ ਬਣਾ ਦੇ, ਸਰਕਾਰ ਤੁਹਾਡੇ ਖਿਲਾਫ ਸਖਤ ਕਾਨੂੰਨ ਬਣਾਵੇ, ਜਿਵੇਂ ਹਰਿਆਣੇ ਦੇ ਵਿੱਚ ਕਾਨੂੰਨ ਬਣਾਇਆ। ਜੇ ਲੀਡਰ ਚੰਗੇ ਹੋਣ, ਤੁਹਾਡੇ ਖਿਲਾਫ ਕਾਨੂੰਨ ਬਣਾਵੇ। ਪੰਜਾਬ ਸਾਡਾ ਵਿਹਲਾ ਹੋ ਗਿਆ, ਪੰਜਾਬ ਸਾਡਾ ਤੁਸੀਂ ਬਰਬਾਦ ਕਰਤਾ। ਇੱਕ ਨਾ ਮੈਨੂੰ ਕਾਫੀ ਸਾਰੇ ਲੋਕ ਇਹ ਚੀਜ਼ ਕਹਿੰਦੇ ਨੇ ਕਿ ਗੱਲ ਸੁਣਨ ਵਾਲੀ ਆ ਬਾਈ, ਵੀ ਇਹ ਪੰਜਾਬ ਦੇ ਵਿੱਚ ਐਡਾ ਕੰਮ ਚੱਲਿਆ ਕਿਉਂ, ਕੀ ਕਾਰਨ ਹੋਇਆ ਬਾਈ ਜੀ? ਕਿਉਂਕਿ ਇਹਨਾਂ ਨੇ ਮਸ਼ਹੂਰੀਆਂ ਐਡੀਆਂ ਵੱਡੀਆਂ ਕਰੀਆਂ, ਐਕਟਰਾਂ ਤੋਂ ਮਸ਼ਹੂਰੀਆਂ ਇਹਨਾਂ ਨੇ ਕਰਾਈਆਂ, ਕਲਾਕਾਰਾਂ ਤੋਂ ਮਸ਼ਹੂਰੀਆਂ ਇਹਨਾਂ ਨੇ ਕਰਾਈਆਂ ਤੇ ਸਿੰਗਰਾਂ ਤੋਂ ਉਹਨਾਂ ਨੇ ਮਸ਼ਹੂਰੀਆਂ ਕਰਾਈਆਂ। ਸੋਸ਼ਲ ਮੀਡੀਆ ਵਾਲਿਆਂ ਨੇ ਕੋਈ ਨਹੀਂ ਛੱਡਿਆ, ਉਹਨਾਂ ਤੋਂ ਸਾਰਿਆਂ ਤੋਂ ਮਸ਼ਹੂਰੀਆਂ ਇਹਨਾਂ ਨੇ ਕਰਾਈਆਂ, ਚੈਨਲਾਂ ਤੋਂ ਉਹਨਾਂ ਨੇ ਐਡਾਂ ਕਰਵਾਈਆਂ ਝੂਠੀਆਂ। ਅਸੀਂ ਵੀਜ਼ਾ ਲੱਗਣ ਤੋਂ ਬਾਅਦ ਸਾਰੇ ਪੈਸੇ ਲਵਾਂਗੇ। ਤੁਸੀਂ ਸਾਲਿਓ ਕੱਪੜੇ ਤਾਂ ਅਗਲੇ ਦੇ ਉਧਰ ਹੀ ਲਾਹ ਲੈਣੇ ਜਦੋਂ ਤੁਹਾਡੇ ਦਫ਼ਤਰ ਦੇ ਵਿੱਚ ਜਾਂਦਾ, ਉਧਰ ਤੁਸੀਂ ਲਾਹ ਲੈਣੇ ਕੱਪੜੇ ਤਾਂ। ਇਸ ਕਰਕੇ ਤੁਹਾਡਾ ਭਰਮ ਭੁਲੇਖਾ ਹੈ, ਟਰਾਲੀਆਂ ਲਾ ਦੂੰ, ਠੀਕ ਆ, ਸਾਰੀ ਮੋਹਾਲੀ ਜਾਮ ਕਰ ਦੂੰ ਜਾਮ। ਮੇਰੀ ਜਥੇਬੰਦੀਆਂ ਨਾਲ, ਮਜ਼ਦੂਰ ਜਥੇਬੰਦੀਆਂ ਨਾਲ ਸਾਰੇ ਲੋਕ ਇਸ ਮੁੱਦੇ ਤੇ ਮੇਰੇ ਨਾਲ ਨੇਗੇ। ਰਾਜਨੀਤਿਕ ਪਾਰਟੀਆਂ ਦੇ ਬੰਦੇ ਵੀ ਇਸ ਮੁੱਦੇ ਤੇ ਮੇਰੇ ਨਾਲ ਨੇਗੇ, ਜਿਹੜੇ ਰਾਜਨੀਤਿਕ ਵੱਖ-ਵੱਖ ਪਾਰਟੀਆਂ ਦੇ ਵਿੱਚ ਨੇ ਉਹ ਵੀ ਇਸ ਮੁੱਦੇ ਤੇ ਮੇਰੇ ਨਾਲ ਨੇਗੇ। ਵੀ ਇਹ ਤੂੰ ਹੀ ਪੰਜਾਬ ਦੇ ਵਿੱਚ ਉਹਨਾਂ ਦੀ ਜੜ ਪੱਟ ਸਕਦਾ, ਹੋਰ ਕਿਸੇ ਤੋਂ ਨਹੀਂ ਪੱਟੀ ਜਾਣੀ। ਤੁਸੀਂ ਸਾਲਿਓ 50,000 ਦਾ ਕੰਮ ਤੁਸੀਂ 5 ਲੱਖ ਦੇ ਵਿੱਚ ਜਾ ਕੇ ਕੀਤਾ, ਤੁਸੀਂ 2 ਲੱਖ ਦਾ ਕੰਮ ਤੁਸੀਂ 20 ਲੱਖ 'ਚ ਕੀਤਾ, ਤੁਸੀਂ ਠੱਗਿਆ ਲੋਕਾਂ ਨੂੰ ਸਾਲਿਓ, ਤੁਸੀਂ ਬਰਬਾਦ ਕੀਤਾ। ਤੁਸੀਂ ਐਂ ਦੇਖੋ, ਜਿੰਨੇ ਕੈਨੇਡਾ ਦੇ ਵਿੱਚ ਅੱਜ ਨੌਜਵਾਨ ਬੈਠੇ ਨੇ, ਧਰਨਿਆਂ ਦੇ ਉੱਪਰ ਬੈਠੇ ਨੇ, ਕਿਉਂ ਬੈਠੇ ਨੇ ਕੈਨੇਡਾ ਦੇ ਵਿੱਚ ਧਰਨਿਆਂ ਦੇ ਵਿੱਚ? ਤੁਸੀਂ ਜਾਅਲੀ ਵੀਜ਼ੇ ਲਵਾ ਲਵਾ ਕੇ, ਜਾਅਲੀ ਡਿਗਰੀਆਂ ਬਣਵਾ ਬਣਵਾ ਕੇ ਉੱਥੇ ਜਾ ਕੇ ਦੇਖੋ, ਯੂਕੇ ਦੇ ਵਿੱਚ ਜਾ ਕੇ ਦੇਖੋ, ਇੰਗਲੈਂਡ ਦੇ ਵਿੱਚ ਜਾ ਕੇ ਦੇਖੋ, ਜਾਅਲੀ ਡਿਗਰੀਆਂ ਬਣਾ ਬਣਾ ਕੇ, ਜਾਅਲੀ ਕਾਗਜ਼ ਪੱਤਰ ਬਣਾ ਬਣਾ ਕੇ ਉੱਥੇ ਨੌਜਵਾਨਾਂ ਨੂੰ ਧੱਕਿਆ ਜਾ ਕੇ। ਯੂਕੇ ਦੇ ਵਿੱਚ ਹਾਲਾਤ ਦੇਖੋ, ਜਾ ਕੇ ਹਾਲਾਤ ਦੇਖੋ ਸਾਰੇ ਦੇਸ਼ਾਂ ਦੇ ਵਿੱਚ। ਇਹਨਾਂ ਨੇ ਜਾਅਲੀ ਵੀਜ਼ੇ ਤੁੱਥ ਮੁੱਥ ਕਰਕੇ ਉੱਥੇ ਨੌਜਵਾਨਾਂ ਨੂੰ ਭੇਜਿਆ, ਕਿੰਨੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ। ਤੁਸੀਂ ਸਾਲਿਓ ਪੰਗਾ ਕਿਹਦੇ ਨਾਲ ਲਿਆ? ਪੰਗਾ ਤੁਸੀਂ ਉਸ ਬੰਦੇ ਨਾਲ ਲਿਆ ਜਿਹੜਾ ਬੰਦਾ ਕਿਤੋਂ ਖਰੀਦਿਆ ਨਹੀਂ ਜਾ ਸਕਦਾ, ਜਿਹੜੇ ਬੰਦੇ ਨੂੰ ਖਰੀਦ ਨਹੀਂ ਕੋਈ ਸਕਦਾ, ਤੁਸੀਂ ਉਸ ਬੰਦੇ ਨਾਲ ਪੰਗਾ ਲਿਆ। ਤੁਸੀਂ ਅੱਡੀ ਚੋਟੀ ਦਾ ਜ਼ੋਰ ਲਾਇਆ ਵੀ ਸਾਥੋਂ ਪੈਸੇ ਲੈ ਲੈ ਜੀ, ਸਾਥੋਂ ਪੈਸੇ ਲੈ ਲੈ। ਕਰੋ ਸਾਬਤ, ਸਾਬਤ ਕਰੋ ਮੈਂ ਕਹਿਣਾ ਲੋਕਾਂ ਸਾਹਮਣੇ, ਜਾਂ ਕੋਈ ਬੰਦਾ ਜਿਹਦੇ ਦਬਾਏ ਨੇ ਪੈਸੇ ਉਹ ਸਾਬਤ ਕਰ ਦੇ।